ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ
ਇਕੱਠੇ ਹੋ ਕੇ ਜਾਣਾ। ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਜਿਹੜੀ ਸਹੂਲਤ ਸੀਗੀ ਕਿ ਅਸੀਂ ਆਪਣੇ ਨਾਗਰਿਕਾਂ ਨੂੰ, ਪੰਜਾਬ ਵਾਸੀਆਂ ਨੂੰ ਤੀਰਥ ਯਾਤਰਾ ਫ੍ਰੀ ਪੰਜਾਬ ਦੇ ਸਰਕਾਰ ਦੇ ਖਰਚੇ ਤੇ ਕਰਾਵਾਂਗੇ, ਉਸ ਦੇ ਤਹਿਤ ਅੱਜ ਮੁਕੇਰੀਆਂ ਵਿੱਚੋਂ ਦੂਜੀ ਬੱਸ, ਪਹਿਲਾਂ ਇੱਕ ਗਈ ਸੀ, ਅੱਜ ਦੂਜੀ ਬੱਸ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਤੋਂ ਹੁੰਦੀ ਹੋਈ ਕੱਲ੍ਹ ਸ਼ਾਮ ਨੂੰ ਵਾਪਸ ਪਰਤੇਗੀ। ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ। 40 ਸਵਾਰੀਆਂ ਅੱਜ ਜਾ ਰਹੀਆਂ ਨੇ, 40 ਸੀਟਰ ਬੱਸ ਹੈ। ਸੋ ਪੂਰੇ ਮੁਕੇਰੀਆਂ ਵਾਸੀਆਂ ਵਾਸਤੇ ਬਹੁਤ ਵੱਡੀ ਇਹ ਲਾਹੇਵੰਦ ਗੱਲ ਹੈਗੀ ਹੈ ਕਿ ਸਾਰੇ ਅਸੀਂ ਅਨਾਉਂਸ ਕਰਦੇ ਹਾਂ ਤੇ ਮਿੰਟੋ ਮਿੰਟੀ ਲੋਕ ਆਪਣਾ ਨਾਂ ਲਿਖਾ ਦਿੰਦੇ ਨੇ ਔਰ ਲੋਕੀ ਇਸ ਸਕੀਮ ਦਾ ਖੂਬ ਫਾਇਦਾ ਲੈ ਰਹੇ ਨੇ। ਅਸੀਂ ਮੁਕੇਰੀਆਂ ਵੱਲੋਂ, ਮੁਕੇਰੀਆਂ ਦੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਹੂਲਤ ਦਿੱਤੀ ਔਰ ਅਸੀਂ ਆਪਣੀ ਸੰਗਤਾਂ ਨੂੰ ਦਰਸ਼ਨ ਕਰਾ ਰਹੇ ਹਾਂ।
ਜੇ ਕਿਤੇ ਅਸੀਂ ਗੱਲ ਕਰੀਏ ਹੋਰ ਵੀ ਧਰਮਾਂ ਦੇ ਲਈ, ਯਾਤਰਾ ਲਈ ਹੋਰ ਵੀ ਬੱਸਾਂ
ਸਾਰੇ ਧਰਮਾਂ ਦੀ ਸਥਾਨਾਂ ਵਾਸਤੇ ਬੱਸਾਂ ਜਾਣਗੀਆਂ। ਇਹ ਹਰਿਮੰਦਰ ਸਾਹਿਬ ਔਰ ਅਨੰਦਪੁਰ ਸਾਹਿਬ ਜਾ ਰਹੀ ਹੈ। ਅੱਗੋਂ ਆਉਣ ਵਾਲੇ ਸਮੇਂ ਵਿੱਚ ਬੱਸਾਂ ਚੱਲਦੀਆਂ ਰਹਿਣਗੀਆਂ ਔਰ ਲਗਭਗ ਸਾਰੇ ਧਰਮਾਂ ਦੇ ਤੀਰਥ ਸਥਾਨਾਂ ਤੇ ਬੱਸਾਂ ਜਾਣਗੀਆਂ, ਟ੍ਰੇਨਾਂ ਵੀ ਜਾਣਗੀਆਂ।
ਓਕੇ।
ਤੀਰਥ ਯਾਤਰਾ ਸਕੀਮ ਦੇ ਤਹਿਤ ਮੁਕੇਰੀਆਂ ਤੋਂ ਸ਼੍ਰੀ ਹਰਿਮੰਦਰ ਸਾਹਿਬ ਵਾਸਤੇ ਅਤੇ ਸ਼੍ਰੀ ਅਨੰਦਪੁਰ ਸਾਹਿਬ ਵਾਸਤੇ ਇੱਕ ਬੱਸ ਰਵਾਨਾ ਕਰ ਰਹੇ ਹਾਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਪ੍ਰੋਫੈਸਰ GS ਮੁਲਤਾਨੀ ਦੀ ਰਹਿਨੁਮਾਈ ਹੇਠ ਜਿਹੜੀ ਬੱਸ ਹੈ, ਉਹ ਮੁਕੇਰੀਆਂ ਤੋਂ ਰਵਾਨਾ ਕੀਤੀ ਜਾ ਰਹੀ ਹੈ। ਮੁਕੇਰੀਆਂ ਹਲਕੇ ਦੇ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਤੇ ਸਾਰੇ ਇਸ ਗੱਲ ਤੋਂ ਖੁਸ਼ ਹੈ ਕਿ ਅਸੀਂ ਜਿਹੜੀ ਆ ਫ੍ਰੀ ਆਫ ਕਾਸਟ ਜਿਹੜੀ ਆ ਪੰਜਾਬ ਸਰਕਾਰ ਜਿਹੜੀ ਆ ਉਹ ਯਾਤਰਾ ਕਰ ਰਹੇ ਹਾਂ।
ਓਕੇ।